ਨਮਸਕਾਰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਸੋਮਵਾਰ ਦੇ ਤੜਕਸਾਰ ਛਾਏ ਸੰਘਣੇ ਕਾਲੇ ਬੱਦਲਾਂ ਨੇ ਕਿਸਾਨਾਂ ਨੂੰ ਫਿਕਰਾਂ ਵਿੱਚ ਪਾ ਦਿੱਤਾ ਹੈ। ਉੱਥੇ ਹੀ ਮੌਸਮ ਵਿਭਾਗ ਦੀ ਭਵਿੱਖਬਾਣੀ ਤੋਂ ਕਿਸਾਨ ਡਰੇ ਹੋਏ ਹਨ, ਕਿਉਂਕਿ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਪਹਿਲੀ ਬਿਮਾਰੀ ਦੀ ਲਪੇਟ ਵਿੱਚ ਆ ਗਈ ਹੈ। ਹੁਣ ਮੀਂਹ ਦੀ ਮਾਰ ਪੈਂਦੀ ਦਿਖਾਈ ਦਿੰਦੀ ਹੈ। ਇਸ ਵਾਰ ਕੁਦਰਤ ਨੇ ਕਿਸਾਨਾਂ ਦੀਆਂ ਆਸਾਂ ਤੇ ਪਾਣੀ ਫੇਰ ਕੇ ਰੱਖ ਦਿੱਤਾ ਹੈ ਅਤੇ ਇਲਾਕੇ ਦੇ ਬਹੁਤ ਸਾਰੇ ਪਿੰਡਾਂ ਵਿੱਚ ਕਾਫੀ ਕਿਸਾਨਾਂ ਦੀ ਝੋਨੇ ਦੀ ਫਸਲ ਅਤੇ ਹਰਾ ਚਾਰਾ ਢਹਿ ਢੇਰੀ ਹੋ ਗਿਆ ਹੈ। ਅੱਜ ਆਈ ਤੇਜ਼ ਹਨੇਰੀ ਕਾਰਨ ਕਾਫੀ ਕਿਸਾਨਾਂ ਦੀ ਝੋਨੇ ਦੀ ਫਸਲ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਵਿੱਚ ਵੱਡੀ ਮਾਤਰਾ ਵਿੱਚ ਆਈ ਝੋਨੇ ਦੀ ਫਸਲ ਵੀ ਤਰਪਾਲਾਂ ਦੇ ਸਹਾਰੇ ਹੈ। ਕਿਸਾਨਾਂ ਨੇ ਉੱਪਰੋਂ ਤਾਂ ਢੱਕ ਦਿੱਤਾ ਹੈ, ਪਰ ਥੱਲੇ ਪਾਣੀ ਵੜ ਜਾਣ ਕਰਕੇ ਨੁਕਸਾਨ ਹੀ ਨੁਕਸਾਨ ਹੈ। ਫਸਲ ਲੈ ਕੇ ਆਏ ਬਿੰਦਰ ਸਿੰਘ, ਅਵਤਾਰ ਸਿੰਘ, ਬਲਵਿੰਦਰ ਸਿੰਘ, ਗੁਰਜੋਤ ਸਿੰਘ, ਗੁਰਦੀਪ ਸਿੰਘ ਨੇ ਗੱਲਬਾਤ ਦੌਰਾਨ ਦੱਸਿਆ ਕਿ ਸਾਡਾ ਬਹੁਤ ਨੁਕਸਾਨ ਹੋਇਆ ਹੈ। ਤੁਸੀਂ ਵੀ ਸੁਣੋ ਉਹਨਾਂ ਨੇ ਕੀ ਕਿਹਾ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਅਵਤਾਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਬੀਜਾ ਜੀ, ਇੱਥੇ ਜ਼ਿਲ੍ਹਾ ਲੁਧਿਆਣੇ ਦੇ ਜੀ।
ਫਸਲ ਲੈ ਕੇ ਆਏ?
ਹਾਂਜੀ, ਫਸਲ ਲੈ ਕੇ ਆਏ ਜੀ।
ਮੌਸਮ ਦੇ ਕੀ ਹਾਲਾਤ ਨੇ ਹੁਣ ਇੱਥੇ?
ਮੌਸਮ ਦੇ ਹਾਲਾਤ ਤਾਂ ਖਰਾਬ ਹੀ ਨੇ ਜੀ।
ਹੂੰ।
ਹਾਂਜੀ।
ਪ੍ਰਬੰਧ ਕਿੱਦਾਂ ਦੇ ਮੰਡੀ 'ਚ?
ਪ੍ਰਬੰਧ ਆ ਦੇਖ ਲਓ ਜੀ, ਇੱਧਰ ਸ਼ੈੱਡ ਨਹੀਂ ਹੈਗਾ, ਤਰਪਾਲ ਪਾਈ ਹੋਈ ਹੈ, ਟਰੈਕਟਰਾਂ 'ਤੇ ਬੈਠੇ ਆ ਜੀ ਹੁਣ, ਰੱਬ ਆਸਰੇ ਜੀ।
ਕਿੰਨੀ ਕੁ ਚਿੰਤਾ ਹੋ ਰਹੀ ਹੈ?
ਚਿੰਤਾ ਬਹੁਤ ਹੈ ਜੀ ਹੁਣ। ਚਿੰਤਾ ਤਾਂ ਪਹਿਲਾਂ ਜੀਰੀ ਬਹੁਤ ਘੱਟ ਨਿਕਲਦੀ ਹੈ ਜੀ, ਐਤਕੀ ਤਾਂ ਇੱਕ ਬਿਮਾਰੀ ਪੈ ਗਈ ਵਿੱਚ, ਪੰਜ ਕਿੱਲੇ ਖਰਾਬ ਹੋ ਗਏ ਫਸਲ ਦੇ ਜੀ, ਬੌਨੇ ਬੂਝੇ ਕਰਕੇ, ਚਾਈਨਾ ਰੋਗ ਆ ਜਿਹੜਾ ਜੀ।
ਹੂੰ। ਹੂੰ।
ਹਾਂਜੀ, ਕੁਛ ਜਿਹੜੀ ਆਹ ਮਾੜੀ ਮੋਟੀ ਹੈ ਜੀ, ਇਹ ਹੁਣ ਮੀਂਹ ਨੇ ਖੱਜਲ ਖੁਆਰ ਕਰਤੀ ਜੀ, ਖਰਾਬ ਹੋਈ ਪਈ ਆ।
ਜਿੱਦਾਂ ਕਿ ਹੁਣ ਦੋ ਤਿੰਨ ਦਿਨ ਮੀਂਹ ਦਿੱਤਾ ਹੋਇਆ, ਤੇ ਲੱਗਦਾ ਨਹੀਂ ਕਿ ਕਿਤੇ ਇੱਥੇ ਵੀ ਫਿਰ ਨੁਕਸਾਨ ਝੱਲਣਾ ਪਵੇ?
ਹਾਂਜੀ। ਦੇਖੋ ਹੁਣ ਜੀ ਮਹਾਰਾਜ ਦੇ ਹੱਥ ਆ, ਜੋ ਉਹਨੂੰ ਭਾਉਂਦਾ ਉਹ ਕਰ ਦੇਣਾ ਉਹਨੇ ਜੀ। ਮੀਂਹ ਤੋਂ ਡਰ ਤਾਂ ਲੱਗ ਹੀ ਰਿਹਾ, ਸਾਰੇ ਜ਼ਿਮੀਂਦਾਰ ਇਕੱਠੇ, ਕੋਈ ਵਢਾ ਨਹੀਂ ਰਿਹਾ ਫਸਲ। ਜਿਨ੍ਹਾਂ ਦੀ ਟਰਾਲੀਆਂ ਮੰਗੀਆਂ ਨੇ ਉਹ ਮੰਗ ਰਹੇ ਨੇ ਜੀ ਵੀ ਸਾਡੀ ਟਰਾਲੀ ਮੋੜੋ, ਤਾਂ ਹੀ ਮੰਡੀ 'ਚ ਅੱਜ ਐ ਨਹੀਂ ਅੱਜ ਖੜਾ ਲੈਣੀ ਸੀ ਜੀ। ਜੇ ਖੇਤ 'ਚ ਖੜਾਉਂਦੇ ਆ ਤਾਂ ਉੱਥੇ ਮੀਂਹ ਨਾਲ ਖਰਾਬ ਹੁੰਦੀ ਆ, ਗਿਰਦੀ ਹੈ ਜੀ। ਹਾਂਜੀ, ਉਰੇ ਲੈ ਕੇ ਆਏ, ਉਰੇ ਹੁਣ ਤਰਪਾਲ ਪਾਈ ਖੜੀ ਹੈ ਜੀ ਟਰਾਲੀ 'ਤੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਆ ਮਾਜਰੇ ਪਿੰਡ ਦੇ ਜੀ।
ਫਸਲ ਲੈ ਕੇ ਆਏ?
ਹਾਂਜੀ, ਫਸਲ ਲੈ ਕੇ ਆਇਆ।
ਅੱਛਾ, ਜਿੱਦਾਂ ਕਿ ਮੌਸਮ ਖਰਾਬ ਹੈ, ਕੀ ਹਾਲਾਤ ਕੀ ਨੇ ਮੰਡੀ?
ਹਾਲਾਤ ਤਾਂ ਬੁਰਾ ਹੀ ਹੈ ਜੀ। ਆਹ ਹੁਣ ਮੀਂਹ ਦੇ ਚੱਕਰ 'ਚ ਆ ਪਈ ਆ, ਦੇਖੋ ਹੁਣ ਦੋ ਤਿੰਨ ਦਿਨ ਦੱਸਿਆ ਹੋਇਆ ਮੀਂਹ, ਫਿਰ ਰੁਲੂਗੀ ਉਹ, ਹੋਰ ਕੀ ਆ।
ਕਿੰਨਾ ਝਾੜ ਤੇ ਕਿੰਨਾ ਕੁ ਅਸਰ ਪਿਆ?
ਝਾੜ ਤਾਂ ਆਪਣਾ ਨਿੱਕ ਪਿਛਲੀ ਵਾਰ ਨਾਲੋਂ ਅੱਧਾ ਹੀ ਰਹਿ ਗਿਆ ਜੀ, ਉਹੀ ਵੀਹ ਬਾਈ ਹੱਦ ਤੇਈ ਬਸ, ਇਸ ਤੋਂ ਜ਼ਿਆਦਾ ਨਹੀਂ ਹੈਗਾ। ਅੱਧੀ ਕੁ ਫਸਲ ਰਹਿ ਗਈ ਪਹਿਲਾਂ ਨਾਲੋਂ।
ਤੇ ਕਿੰਨੇ ਕੁ ਦਿਨ ਹੋ ਗਏ ਲਿਆਂਦੇ ਨੂੰ ਫਸਲ ਨੂੰ?
ਲਿਆਂਦੇ ਨੂੰ ਪਰਸੋਂ ਹੀ ਲਿਆਤੀ ਹੋਈ ਆ, ਦੋ ਦਿਨ ਹੋ ਗਏ।
ਦੋ ਦਿਨ ਹੋ ਗਏ ਬੈਠੇ?
ਹਾਂ, ਅੱਜ ਤੀਆ ਦਿਨ ਆ।
ਤੇ ਖਰੀਦ
ਖਰੀ ਖਰੀਦ ਕੋਈ ਨਹੀਂ ਹੋਈ ਹੈਗੀ ਅਜੇ ਤੱਕ ਜੀ।
ਕਾਰਨ?
ਕਾਰਨ ਮੁਸਤਰ ਕਹਿੰਦੇ ਜ਼ਿਆਦਾ ਆ ਰਿਹਾ। ਅਜੇ ਵੀ ਹੁਣ ਦੇਖੋ, ਕੱਲ੍ਹ ਚੈੱਕ ਕਰਿਆ ਤਾਂ ਅਜੇ ਕੱਲ੍ਹ ਵੀ ਇੱਕ ਦੋ ਦਿਨ ਕਹਿੰਦੇ ਤੇ ਹੋਰ ਲੱਗਣਗੇ।
ਹਾਂਜੀ।
ਇਹ ਆਪਣਾ ਜੇ ਮੀਂਹ ਪੈ ਗਿਆ, ਪਹਿਲਾਂ ਹੀ ਝਾੜ ਘੱਟ ਨੇ ਜੀ, ਪਾਣੀ ਪੂਣੀ ਥੱਲੇ ਹੀ ਨਿਕਲ ਜਾਣਾ ਤਾਂ ਫਿਰ ਫਸਲ 'ਚ ਰਹਿਣਾ ਹੀ ਕੀ ਹੈ, ਅਤੇ ਹੋਰ ਜ਼ਿਆਦਾ ਨੁਕਸਾਨ ਹੋ ਜਾਣਾ ਜੀ। ਬਹੁਤ ਬੁਰਾ ਹਾਲ ਆ ਉਰੇ।
ਚਿੰਤਾ ਹੋ ਰਹੀ ਹੈ?
ਹਾਂ ਜੀ, ਪੂਰੀ।
ਕਿੰਨਾ ਕੁ ਘਾਟਾ ਪਿਆ ਜੀ ਇਸ ਵਾਰ?
ਜੇ ਹੁਣ ਦੁਬਾਰਾ ਮੀਂਹ ਆਹ ਥੱਲੇ ਹੀ ਨਿਕਲ ਗਿਆ ਇਹਦੇ ਜਾਂ ਮੀਂਹ ਉੱਪਰੋਂ ਪਈ ਗਿਆ ਤਾਂ ਉਹੀ ਪੰਜ ਸੱਤ ਕੁਆਂਟਲ ਹੋਰ ਕਿੱਲੇ ਮਗਰ ਉੱਡ ਜਾਣੀਆਂ ਜੀ। ਤਾਂ ਫਿਰ ਕੀ ਉਹ 'ਚੋਂ ਕੁਛ ਵੀ ਨਹੀਂ ਕਮਾਉਣ ਨੂੰ ਹੈਗਾ, ਪੈਸੇ ਲੱਗੇ ਵੀ ਨਹੀਂ ਮੁੜਨੇ ਹੈਗੇ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੋਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਰੋਹਣੋ ਖੁਰਦ ਜੀ।
ਤੇ ਫਸਲ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਅੱਛਾ, ਜਿੱਦਾਂ ਕਿ ਆ ਕਿਣਮਿਣ ਸ਼ੁਰੂ ਹੋ ਚੁੱਕੀ ਆ ਹੁਣ, ਤੇ ਕਿੱਦਾਂ ਦੇ ਪ੍ਰਬੰਧ ਨੇ ਮੰਡੀ ਦੇ ਵਿੱਚ?
ਹਾਂਜੀ। ਮੰਡੀ 'ਚ ਨੂੰ ਤਰਪਾਲਾਂ ਤਰਪੂਲਾਂ ਦਿੱਤੀਆਂ ਹੋਈਆਂ ਨੇ ਜੀ, ਪ੍ਰਬੰਧ ਤਾਂ ਹੈਗੇ ਨੇ ਪੂਰੇ ਲੱਗਦਾ। ਬਾਕੀ ਦੇਖੋ ਜੀ ਹੁਣ ਮੀਂਹ ਦੇ ਹਿਸਾਬ ਨਾਲ, ਜੇ ਮੀਂਹ ਵੱਧ ਪਾਉਂਦਾ ਫਿਰ ਦੇਖੋ ਜੀ।
ਕੀ ਲੱਗਦਾ ਜੇ ਬਰਸਾਤ ਜ਼ਿਆਦਾ ਪੈ ਗਈ?
ਬਰਸਾਤ ਜ਼ਿਆਦਾ ਪੈਣ ਨਾਲ ਫਿਰ ਖੇਤਾਂ 'ਚ ਜਿਹੜੀਆਂ ਫਸਲਾਂ ਖੜ੍ਹੀਆਂ ਨੇ ਬਹੁਤ ਖਰਾਬ ਹੋ ਜਾਣਗੀਆਂ ਜੀ। ਜੇ ਮੀਂਹ ਵੱਧ ਮੈਂ ਦੱਸ ਰਹੇ ਨੇ, ਇਹ ਵੱਢੀਆਂ ਨਹੀਂ ਜਾ ਰਹੀਆਂ, ਝਾੜ ਪਹਿਲਾਂ ਹੀ ਘੱਟ ਆ ਰਹੇ ਨੇ ਬਹੁਤ ਜੀ। ਬਾਈ ਤੇਈ ਦਾ ਝਾੜ ਆ ਰਿਹਾ, ਛੱਬੀ ਦਾ ਜੀ, ਨਹੀਂ ਅੱਗੇ ਆਉਂਦਾ ਤੀਹ ਬੱਤੀ ਦਾ ਜੀ। ਪੱਚੀ ਤੀਹ ਹਜ਼ਾਰ ਰੁਪਇਆ ਠੇਕਾ ਪੱਲਿਓਂ ਪੈ ਰਹੇ ਨੇ ਜੀ ਐਤਕੀ।
ਕਾਫੀ ਵੱਡਾ ਨੁਕਸਾਨ ਹੋਇਆ।
ਬਹੁਤ ਜੀ ਬਹੁਤ।
ਤੇ ਪਿੱਛੇ ਜਿਵੇਂ ਬਰਸਾਤਾਂ ਪਈਆਂ, ਉਹਦੇ ਨਾਲ ਝਾ- ਕਾਰਨ?
ਉਹਦੇ ਨਾਲ ਫੋਕ ਪੈ ਗਈ ਨਾ ਦਾਣੇ ਜੀ, ਅਤੇ ਹਲਦੀ ਰੋਗ ਦਾ ਵੀ ਅਟੈਕ ਬਹੁਤ ਆ ਜੀ ਉਹਦੇ ਨਾਲ ਬਾਰਿਸ਼ ਕਰਕੇ ਜੀ।
ਹੂੰ। ਕੀ ਨਾਮ ਹੈ ਤੁਹਾਡਾ?
ਬਲਵਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਪੰਜਰੁੱਖੇ ਤੋਂ।
ਫਸਲ ਲੈ ਕੇ ਆਏ ਹੋ ਤੁਸੀਂ?
ਹਾਂ, ਵੀ ਇਹਨਾਂ ਨੇ ਮਸ਼ੀਨਾਂ ਮੋਟਰ ਵੱਧ ਦੱਸਦੀਆਂ ਨੇ।
ਕਾਰਨ ਕੀ ਲੱਗਦਾ?
ਕਾਰਨ ਕਿਆ ਪਤਾ ਹੁਣ ਯਾਰ, ਇਹਨਾਂ ਨੂੰ ਪਤਾ ਹੋਊ ਕੁਛ।
ਜਿੱਦਾਂ ਕਿ ਹੁਣ ਬਰਸਾਤ ਦਾ ਮੌਸਮ ਹੈ ਤੇ ਕਿੱਦਾਂ ਦੇ ਪ੍ਰਬੰਧ ਕਿੱਦਾਂ ਦੇ ਨੇ?
ਪਰ ਮੰਨਦਾ ਹੁਣ ਇਹਦਾ ਮੀਂਹ ਦਾ ਨਹੀਂ ਪਤਾ ਕੁਛ ਵੀ ਕਦ ਉਤਰਿਆ ਆਵੇ। ਤਿੰਨ ਰਾਤਾਂ ਕੱਟੀਆਂ ਗਈਆਂ, ਤਿੰਨ ਦਿਨ ਹੋ ਗਏ, ਤਿੰਨ ਦਿਨ ਇਹ ਹੋ ਗਏ।
ਕਿੰਨੇ ਦਿਨ ਹੋ ਗਏ? ਫਸਲ ਚੁੱਕੀ ਜਾ ਰਹੀ ਹੈ ਨਾਲ ਦੀ ਨਾਲ?
ਨਾ ਪਈ ਆ ਥੋੜ੍ਹੀ ਜੀ, ਕੱਲ੍ਹ ਤੋਲ ਤੋਲ ਲੱਗਿਆ। ਹਾਂ,
ਕਾਰਨ ਕੀ ਹੈ ਤਿੰਨ ਦਿਨ?
ਵੀ ਕਹਿੰਦੇ ਨਰਮ ਆ। ਹਾਂ, ਇਹ ਸੁੱਕੀ ਲਿਆ ਕਰੋ।
ਚੈੱਕ ਕਰਦੇ ਨੇ ਇੱਥੇ ਆ ਕੇ ਫਿਰ?
ਹਾਂ,
ਕੀ ਲੱਗਦਾ ਕੀ ਹੈ ਵੀ ਤੁਸੀਂ ਆਪਣੇ ਵੱਲੋਂ ਸੁੱਕੀ ਲੈ ਕੇ ਆਉਂਦੇ ਹੋ?
ਹੁਣ ਉਹ ਆਪਣੇ ਵੱਲੋਂ ਤਾਂ ਸੁੱਕੀ ਲੈ ਕੇ ਆਉਂਦੇ ਆ ਸਮਝ ਕੇ, ਗਾਹਾਂ ਕਹਿੰਦੇ ਗਿੱਲੀ ਆ।
ਹੂੰ।
ਹਾਂ,
ਕੀ ਕਾਰਨ ਕੀ ਲੱਗਦਾ, ਕਿੱਥੇ ਗੜਬੜ ਹੋ ਰਹੀ ਹੈ?
ਕੀ ਪਤਾ ਹੁਣ, ਇਹ ਸਮਝ ਆਉਂਦੀ ਨਹੀਂ ਕੁਛ, ਬਾਹਰ ਆ ਗੱਲ ਇਹ ਸਮਝ ਤੋਂ।
ਅੱਛਾ, ਮੌਸਮ ਦੀ ਕਿੰਨੀ ਕੁ ਚਿੰਤਾ ਹੋ ਰਹੀ ਹੈ, ਕਿੰਨਾ ਕੁ ਝਾੜ ਤੇ ਫਸਲ ਅ- ਅ- ਅਸਰ ਪਿਆ?
ਮੌਸਮ ਅਸਰ ਤਾਂ ਹੁਣ ਆਹੀ ਦੇ ਲਓ ਵੀ ਪ- ਕਿੰਨਾ ਕਾ ਮੀਂਹ ਨਾ ਪੈ ਗਿਆ ਜਿਹੜੇ ਕੱਲ੍ਹ ਪਰਸੋਂ ਪੈ ਗਿਆ।
ਹੂੰ।
ਹਾਂ
ਹੁਣ ਵੀ
ਹਾਂ ਹੈਗਾ ਹੁਣ ਵੀ ਆਸ ਤਾਂ ਹੈਗੀ ਹੈ ਜੀ ਵੀ ਮੀਂਹ ਦੱਸਿਆ ਆ ਵੀ ਅੱਠ- ਸਾਢੇ ਅੱਠ ਤੋਂ ਮੀਂਹ ਪਊਗਾ ਨੱਬੇ ਪਰਸੈਂਟ। ਹੁਣ ਕੋਈ ਪ- ਪਤਾ ਨਹੀਂ ਕੁਛ ਲੱਗਦਾ। ਤਾਂ ਹੀ ਤਾਂ ਵੱਢ ਕੇ ਟਰਾਲੀਆਂ ਰੋਕੀਆਂ ਪਈਆਂ ਨੇ ਘਰੇ, ਕੱਲ੍ਹ ਫੇਰ ਵਢਾਈ ਆ।
ਗੁਰਦੀਪ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਰਸੂਲੜੇ ਦੇ ਜੀ।
ਫਸਲ ਲੈ ਕੇ ਆਏ?
ਹਾਂਜੀ ਹਾਂ, ਜੀਰੀ ਲੈ ਕੇ ਆਏ ਹਾਂ।
ਉੱਥੇ
ਅੱਛਾ, ਬਰਸਾਤ ਦਾ ਮੌਸਮ ਹੈ ਤੇ ਕੀ ਕੀ ਅਹ, ਪ੍ਰਬੰਧ ਨੇ ਮੰਡੀ ਦੇ?
ਚਾਰ ਦਿਨ ਦੀ ਢੇਰੀ ਪਈ ਆ ਇੱਕ ਸਾਡੀ।
ਇੱਕ ਸਾਡੀ ਤਿੰਨ ਚਾਰ ਦਿਨ ਦੀ ਢੇਰੀ ਵੀ ਪਈ ਆ, ਉੱਪਰੋਂ ਢਕੀ ਹੋਈ ਆ। ਹੁਣ ਜੇ ਮੀਂਹ ਆ ਗਿਆ, ਮੀਂਹ ਦੇ ਨਾਲ ਪਾਣੀ ਥੱਲੇ ਵੜ ਜਾਣਾ, ਉੱਪਰੋਂ ਜ਼ਰੂਰ ਢਕੀ ਹੋਈ ਆ। ਤੇ ਹੁਣ ਟਰਾਲੀਆਂ ਹੋਰ ਆ ਗਈਆਂ ਦੋ ਤਿੰਨ, ਹੁਣ ਮੁਸ਼ਕਲ ਹੋਇਆ ਪਿਆ ਕੰਮ ਬਹੁਤ। ਐਤਕੀ ਤਾਂ ਕੁਦਰਤੀ ਮੀਂਹ ਦੀ ਬਾਰਿਸ਼ ਨਾਲ ਝਾੜ ਵੀ ਘੱਟ ਆ। ਇੱਕ ਨੰਬਰ ਦੋ, ਉਹਨੂੰ ਕੀ ਲੈਂਦੇ ਨੇ, ਹਲਦੀ ਬਹੁਤ ਪੈ ਗਈ ਤੇ ਠੇਕੇ ਹਰੇਕ ਸਾਲ ਪੰਜ ਸੱਤ ਹਜ਼ਾਰ ਰੁਪਈਆ ਠੇਕਾ ਵਧੀ ਵੀ ਜਾਂਦਾ ਤੇ ਸਪਰੇਹਾਂ ਵੀ ਬਹੁਤ ਹੋ ਰਹੀਆਂ ਨੇ, ਪਰ ਉਹਨੂੰ ਕੀ ਲੈਂਦੇ ਨੇ, ਐਤਕੀ ਤਾਂ ਜ਼ਿਮੀਂਦਾਰ ਘਾਟੇ 'ਚ ਆ, ਸੌ ਪਰਸੈਂਟ ਘਾਟੇ 'ਚ ਐਤਕੀ ਤਾਂ।
ਤਿੰਨ ਤਿੰਨ ਸਪਰੇਹਾਂ ਕਰਤੀਆਂ ਸਾਲ ਦੀ ਨੂੰ
ਝ- ਝਾੜ ਦਾ ਕਿੰਨਾ ਕੁ ਫਰਕ ਪੈ ਗਿਆ?
ਬਹੁਤ ਜ਼ਿਆਦਾ।
ਝਾੜ ਤਾਂ ਦੇਖੋ ਜੀ ਅੱਠ ਦਸ ਕੁਆਂਟਲ ਦਾ ਕਿੱਲੇ ਮਗਰ, ਏਕੜ ਇੱਕ ਏਕੜ ਮਗਰ ਪੰਜ ਸੱਤ ਕੁਆਂਟਲ ਦਾ ਝਾੜ ਦਾ ਫਰਕ ਬਹੁਤ ਪੈ ਗਿਆ, ਦਸ ਕੁਆਂਟਲ ਤੱਕ ਵੀ ਪੈ ਗਿਆ ਕਈਆਂ ਦਾ।
ਜਿੱਦਾਂ ਕਿ ਹੁਣ ਦੋ ਤਿੰਨ ਦਿਨ ਬਰਸਾਤ ਵੀ ਪਈ ਹੈ, ਫਿਰ ਮੰਡੀ 'ਚ ਜਿਹੜੇ ਪ੍ਰਬੰਧ ਨੇ ਉਹ ਕਿੱਦਾਂ ਦੇ ਨੇ? ਤਰਪਾਲਾਂ ਤਰਪੂਲਾਂ ਮਿਲੀਆਂ ਹੋਈਆਂ?
ਉਹ ਐਂ ਪ੍ਰਬੰਧ ਤਾਂ ਉਹਨਾਂ ਦੇ ਪੂਰੇ ਨੇ ਆੜ੍ਹਤੀਆਂ ਦੇ, ਪਰ ਉਹਨੂੰ ਕੀ ਲੈਂਦੇ ਨੇ, ਜੇ ਉੱਪਰੋਂ ਢਕੀ ਆ ਤਾਂ ਸਾਈਡਾਂ ਤੋਂ ਪਾਣੀ ਵੜੇ ਜਾਣਾ ਜੀ।
ਭਰ ਭਰਦੇ ਨਹੀਂ ਹੈਗੇ।
ਜੇ ਬਾਰਿਸ਼ ਵੱਧ ਆ ਗਈ ਫੇਰ ਤਾਂ ਤੁਹਾਨੂੰ ਪਤਾ ਹੀ ਆ, ਫੇਰ ਤਾਂ ਪਾਣੀ 'ਚ ਤਰਨ ਲੱਗ ਜਾਂਦੀ ਆ ਜੀਰੀ। ਕਈ ਥਾਵਾਂ 'ਤੇ ਤੁਹਾਨੂੰ ਪਤਾ ਹੀ ਆ, ਦੁਸਹਿਰੇ ਨੂੰ ਕਈਆਂ ਦੇ ਮੀਂਹ ਪਏ ਨੇ, ਉੱਥੇ ਦੇਖਿਆ ਕਿਵੇਂ ਤੈਰਦੀ ਪਈ ਸੀਗੀ। ਕਿਤੇ ਨੀਵੀਂ ਜਗ੍ਹਾ 'ਚ ਉੱਥੇ ਪਾਣੀ ਤੈਰਾਕਣਾ ਆਉਣਾ ਹੀ ਆਉਣਾ, ਉਹਨੂੰ ਕੋਈ ਰੋਕ ਹੀ ਨਹੀਂ ਸਕਦਾ ਹੈਗਾ।
ਕਿਸਾਨਾਂ ਨੂੰ ਪੈਰ ਪੈਰ ਤੇ ਮਾਰ ਪੈ ਰਹੀ ਹੈ, ਕਦੇ ਕੁਦਰਤ ਦੀ ਮਾਰ ਤੇ ਕਦੇ ਸਰਕਾਰਾਂ ਦੀ ਮਾਰ। ਪਹਿਲਾਂ ਕਿਸਾਨ ਗਰਮੀ ਸਰਦੀ ਦੀ ਪਰਵਾਹ ਕੀਤੇ ਬਿਨਾਂ ਰਾਤਾਂ ਜਾਗ ਜਾਗ ਕੇ ਆਪਣੀ ਫਸਲ ਨੂੰ ਪੁੱਤਾਂ ਵਾਂਗ ਪਾਲਦੇ ਸਨ, ਪਰ ਉਸ ਨੂੰ ਕਦੇ ਅਜਿਹੀ ਕੁਦਰਤ ਦੀ ਕਰੋਪੀ ਦਾ ਸ਼ਿਕਾਰ ਨਹੀਂ ਹੋਣਾ ਪੈਂਦਾ ਸੀ ਅਤੇ ਕਦੀ ਆਪਣੀ ਫਸਲ ਨੂੰ ਮੰਡੀਆਂ 'ਚ ਵੇਚਣ ਲਈ ਰੁਲਣਾ ਨਹੀਂ ਪੈਂਦਾ ਸੀ। ਕਿਸਾਨਾਂ ਨੇ ਕਿਹਾ ਕਿ ਇਸ ਵਾਰ ਬਹੁਤ ਬੁਰਾ ਹਾਲ ਹੈ। ਜੇਕਰ ਮੌਸਮ ਸਾਫ਼ ਨਾ ਹੋਇਆ ਤਾਂ ਹੁਣ ਮੀਂਹ ਨਾਲ ਵੱਡਾ ਨੁਕਸਾਨ ਹੋ ਜਾਵੇਗਾ। ਨਮੀ ਦੀ ਵੱਧ ਮਾਤਰਾ ਦੱਸ ਕੇ ਪਹਿਲਾਂ ਕਈ ਦਿਨਾਂ ਤੋਂ ਮੰਡੀ ਵਿੱਚ ਬਿਠਾਇਆ ਹੋਇਆ ਹੈ। ਇਹਨਾਂ ਦੀਆਂ ਮਸ਼ੀਨਾਂ ਵੀ ਵੱਧ ਨਮੀ ਦੱਸਦੀਆਂ ਹਨ। ਉਹਨਾਂ ਪੰਜਾਬ ਸਰਕਾਰ ਤੋਂ ਪੁਰਜ਼ੋਰ ਮੰਗ ਕਰਦਿਆਂ ਆਖਿਆ ਹੈ ਕਿ ਦੋ ਕੁ ਸਾਲ ਪਹਿਲਾਂ ਕਣਕ ਦੀ ਫਸਲ ਦਾ ਪੰਜਾਹ ਪਰਸੈਂਟ ਨੁਕਸਾਨ ਹੋਇਆ ਸੀ, ਪਰ ਉਸ ਸਮੇਂ ਸਰਕਾਰ ਨੇ ਕੋਈ ਵੀ ਮੁਆਵਜ਼ਾ ਨਹੀਂ ਦਿੱਤਾ ਸੀ ਅਤੇ ਹੁਣ ਵਿਸ਼ੇਸ਼ ਗਿਰਦਾਵਰੀਆਂ ਕਰਵਾ ਕੇ ਜਿਨ੍ਹਾਂ ਕਿਸਾਨਾਂ ਦੀ ਝੋਨੇ ਦੀ ਫਸਲ ਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਖੰਨਾ ਤੋਂ ਕੁਲਵਿੰਦਰ ਸਿੰਘ ਰਾਏ ਦੀ ਰਿਪੋਰਟ, Punjabi Jagran.